ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਨਤਾ ਸਾਰੀ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਦੇ ਨਾਂ ਤੇ ਅਧਿਆਪਕਾਂ ਦੇ ਮਸਲੇ ਰੋਲਣ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਟੇ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਟੇ ਭੱਤੇ ਬਹਾਲ ਕਰੋ।
ਤੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਹੋਰ ਮਿਹਨਤਕਸ਼ਾਂ ਨੂੰ ਇਗਨੋਰ ਕਰਕੇ ਉਹਨਾਂ ਨਾਲ ਗੱਲਬਾਤ ਕਰਨ ਦੇ ਬਜਾਏ ਉਹਨਾਂ ਦਾ ਸੰਘਰਸ਼
ਸੂਬੇ ਨੇ, ਉਹਨਾਂ ਦਾ ਵੱਖ-ਵੱਖ
ਹਾਂਜੀ ਮੈਡਮ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਪ੍ਰਦਰਸ਼ਨ ਕਰ ਰਹੇ ਹੋ?
ਪਹਿਰਾਵੇ ਨੇ।
ਮੇਰਾ ਨਾਮ ਨਵਚਰਨਪ੍ਰੀਤ ਹੈ।
ਜੀ।
ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਕ੍ਰਾਂਤੀ ਦਾ ਇੱਕ ਡਰਾਮਾ ਰਚਿਆ ਹੋਇਆ ਪੰਜਾਬ ਸਰਕਾਰ ਨੇ, ਹਰ ਸਕੂਲ ਦੇ ਵਿੱਚ ਜਾ ਕੇ ਜਿੱਥੇ ਪੁਰਾਣੀਆਂ ਗ੍ਰਾਂਟਾਂ ਵੀ ਖਰਚੀਆਂ ਨੇ, ਜਿੱਥੇ ਬਹੁਤ ਥੋੜ੍ਹੀ ਗ੍ਰਾਂਟ ਵੀ ਖਰਚੀ ਗਈ ਹੈ, ਜੇ ਉਹ ਉਦਘਾਟਨ ਕਰਕੇ ਉਹ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਸਿੱਖਿਆ ਮਤਲਬ ਸਿੱਖਿਆ ਖੇਤਰ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਲੈ ਆਂਦੀ ਹੈ।
ਹੂੰ।
ਉਹਦੇ ਖਿਲਾਫ ਯਾਨੀ ਕਿ ਉਹਨਾਂ ਦਾ ਪਰਦਾ ਚਾਕ ਕਰਨ ਵਾਸਤੇ ਅੱਜ ਜ਼ਿਲ੍ਹਾ ਪੱਧਰਾਂ ਦੇ ਉੱਤੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਪ੍ਰੋਟੈਸਟ ਮਾਰਚ ਰੱਖੇ ਹੋਏ ਨੇ।
ਤੇ ਪੁਤਲੇ ਵਗੈਰਾ ਵੀ ਫੂਕਣੇ?
ਹਾਂਜੀ, ਪੁਤਲੇ ਸਾੜਨੇ ਆ। ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਪੁਤਲੇ ਸਾੜੇ ਜਾਣਗੇ ਸਿੱਖਿਆ ਮੰਤਰੀ ਦੇ, ਪੰਜਾਬ ਸਰਕਾਰ ਦੇ।
ਅਹ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਰਹੇ ਹੋ?
ਅਸੀਂ ਅੱਜ Democrat Teacher Front Punjab meritorious ਸਕੂਲਾਂ ਦੀ ਅਧਿਆਪਕ ਜਥੇਬੰਦੀ ਵੱਲੋਂ, ਅ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਸਾਂਝੇ ਰੂਪ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਅਖੌਤੀ ਸਿੱਖਿਆ ਕ੍ਰਾਂਤੀ ਆ, ਇਸ ਟਾਈਮ ਸਕੂਲਾਂ ਦੇ ਵਿੱਚ ਜਿੱਥੇ ਪੜ੍ਹਾਈ ਦਾ ਮਾਹੌਲ ਹੋਣਾ ਚਾਹੀਦਾ ਸੀ, ਜਿੱਥੇ ਕਿਤਾਬਾਂ ਪਹੁੰਚਣੀਆਂ ਚਾਹੀਦੀਆਂ ਸੀ, ਜਿੱਥੇ ਹਜ਼ਾਰਾਂ ਅਧਿਆਪਕਾਂ ਨੇ ਬੱਚਿਆਂ ਦੇ ਦਾਖਲੇ ਕਰਨੇ ਸੀ, ਉਧਰ ਉਲਝੇ ਹੋਏ ਸੀ, ਉਸ ਸਮੇਂ ਇੱਕ ਪੋਲੀਟੀਕਲ ਪ੍ਰੋਗਰਾਮ ਆ ਸਰਕਾਰ ਨੇ ਸਕੂਲਾਂ ਦੇ ਵਿੱਚ ਸ਼ੁਰੂ ਕੀਤਾ ਹੋਇਆ। ਅਮ ਬੜੀ ਦੁੱਖ ਦੀ ਗੱਲ ਆ ਕਿ ਇਹ ਪਹਿਲੀ ਪਾਰਟੀ ਆ ਜਿਹੜੀ ਅਧਿਆਪਕਾਂ ਨੂੰ ਆਪਣੀ ਆਮ ਆਦਮੀ ਪਾਰਟੀ ਦੇ ਇੱਕ ਸਿਆਸੀ ਕਰਿੰਦੇ ਵਜੋਂ ਵਰਤ ਰਹੀ ਆ। ਅਮ ਬਾਥਰੂਮਾਂ ਦੇ ਅਰੇ ਹੋਰ ਨਿੱਕੀਆਂ ਮੋਟੀਆਂ ਗ੍ਰਾਂਟਾਂ ਦੇ ਪ੍ਰੋਜੈਕਟਾਂ ਦੇ ਉਦਘਾਟਨ ਕਰਨ ਦੇ ਨਾਮ ਤੇ ਉਹ ਆਮ ਆਦਮੀ ਪਾਰਟੀ ਪ੍ਰਚਾਰ ਸ਼ੁਰੂ ਕੀਤਾ ਹੋਇਆ। ਦੂਜੀ ਵੱਡੀ ਗੱਲ ਇਹ ਆ ਕਿ ਅਧਿਆਪਕਾਂ ਦੇ ਪਿਛਲੇ ਤਿੰਨ ਸਾਲਾਂ ਤੋਂ ਜਿਹੜੇ ਮਸਲੇ ਰੋਲੇ ਹੋਏ ਆ, ਜਿਹੜੀ ਸਰਕਾਰ ਆ ਕੇ ਕਹਿੰਦੀ ਸੀ ਕਿ ਅਸੀਂ ਪਹਿਲੀ ਕੈਬਨਿਟ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦਿਆਂਗੇ, ਅਸੀਂ ਕੰਟਰੈਕਟ ਸ਼ਬਦ ਰਹਿਣ ਨਹੀਂ ਦੇਣਾ ਸਿੱਖਿਆ ਵਿਭਾਗ ਦੇ ਵਿੱਚ, ਅਸੀਂ ਮੈਰੀਟੋਰੀਅਸ ਅਧਿਆਪਕਾਂ ਨੂੰ ਰੈਗੂਲਰ ਕਰਾਂਗੇ, ਅਸੀਂ ਕੰਪਿਊਟਰ ਅਧਿਆਪਕਾਂ ਨੂੰ ਪਹਿਲੀ ਦੀਵਾਲੀ ਤੇ ਤੋਹਫਾ ਦੇਵਾਂਗੇ ਉਹਨਾਂ ਨੂੰ ਰੈਗੂਲਰ ਕਰਨ ਦਾ, ਉਹ ਸਾਰੀਆਂ ਗੱਲਾਂ ਭੁੱਲ ਕੇ ਅੱਜ ਇਹ ਸਿੱਖਿਆ ਕ੍ਰਾਂਤੀ ਆ ਜਿਹੜੀ ਸਕੂਲਾਂ ਦੇ ਵਿੱਚ ਚਲਾ ਕੇ ਅਧਿਆਪਕਾਂ ਦੇ ਮੰਗਾਂ ਮਸਲੇ ਰੋਲੇ ਜਾ ਰਹੇ ਆ।
ਇਹ ਤਾਂ ਕਹਿ ਰਹੇ ਅਸੀਂ ਕ੍ਰਾਂਤੀ ਲਿਆ ਰਹੇ ਸਿੱਖਿਆ ਦੇ ਵਿੱਚ, ਕਾਫੀ ਸੁਧਾਰ ਵੀ ਆਏਗਾ। ਤੁਸੀਂ ਅਧਿਆਪਕ ਹੋ, ਕਿਸ ਤਰ੍ਹਾਂ ਦੇਖਦੇ ਹੋ?
ਸਿੱਖਿਆ ਦੇ ਵਿੱਚ ਜਿਹੜੀ ਅਸਲ ਕ੍ਰਾਂਤੀ ਆਉਂਦੀ ਹੁੰਦੀ ਆ, ਉਹ ਕ੍ਰਾਂਤੀ ਤਾਂ ਹੁੰਦੀ ਆ ਕਿ ਬੁਨਿਆਦੀ ਢਾਂਚੇ ਦੀ ਵੀ ਜ਼ਰੂਰਤ ਹੁੰਦੀ ਆ, ਮੰਨਦੇ ਆ, ਪਰ ਬੁਨਿਆਦੀ ਢਾਂਚੇ ਦੇ ਨਾਲ ਨਾਲ ਅਧਿਆਪਕਾਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਮਾਹੌਲ ਮਿਲਣਾ ਚਾਹੀਦਾ।
ਇਸ ਟਾਈਮ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਇਹ ਕਹਿੰਦੇ ਆ ਕਿ ਅਧਿਆਪਕ ਆ ਜਿਹੜੇ, ਪ੍ਰਿੰਸੀਪਲ ਆ, ਹੈੱਡਮਾਸਟਰ ਆ, ਹੈੱਡ ਟੀਚਰ ਆ, ਉਹਨਾਂ ਨੂੰ ਵਿਦਿਆਰਥੀਆਂ ਨੂੰ ਟਾਈਮ ਦੇਣਾ ਚਾਹੀਦਾ, ਉਹਨਾਂ ਨੂੰ ਸਮਾਂ ਮਿਲਣਾ ਚਾਹੀਦਾ। ਇਹ ਸਰਕਾਰ ਅਸੀਂ ਅਸੀਂ ਬਲੈਕ ਬੋਰਡਾਂ ਤੇ ਖੜਨ ਦਾ ਟ੍ਰੇਨਿੰਗ ਲਈ ਆ, ਗ੍ਰੀਨ ਬੋਰਡ ਕਿੰਨੇ ਡਿਗਰੀ ਦੇ ਐਂਗਲ ਤੇ ਖੜਨਾ, ਅਸੀਂ ਕਿਵੇਂ ਬੱਚੇ ਨੂੰ ਵਾਚ ਕਰਨਾ, ਅਸੀਂ ਕਮਜ਼ੋਰ ਬੱਚੇ ਨੂੰ ਕਿਵੇਂ ਰਲਾਉਣਾ, ਅਸੀਂ ਇਹ ਐਜੂਕੇਸ਼ਨ ਲਈ ਆ। ਅਸੀਂ ਇਹ ਐਜੂਕੇਸ਼ਨ ਤਾਂ ਨਹੀਂ ਲਈ ਸੀ ਕਿ ਸਰੀਆ ਕਿੰਨਾ ਪਾਉਣਾ ਲੈਟਰ 'ਚ, ਸੀਮੈਂਟ ਕਿੰਨਾ ਪਾਉਣਾ। ਸਾਡੇ ਤੋਂ ਹੁਣ ਕੰਮ ਆ ਜਿਹੜਾ ਸਕੂਲਾਂ ਦੇ ਵਿੱਚ ਵੱਡੀ ਪੱਧਰ ਤੇ ਇਹ ਕੰਸਟਰਕਸ਼ਨ ਦਾ, ਸਿਵਲ ਵਰਕਸ ਦਾ ਕੰਮ ਆ ਜਿਹੜਾ ਉਹ ਕਰਵਾਇਆ ਜਾ ਰਿਹਾ। ਅਸੀਂ ਇੱਥੋਂ ਦੇ ਡੀਸੀ ਸਾਹਿਬ ਨੂੰ ਮਿਲ ਮਿਲ ਕੇ ਅੱਕ ਚੁੱਕੇ ਆ ਕਿ ਇਹ ਕੰਮ ਆ ਸਾਡੇ ਤੋਂ ਵਾਪਸ ਲਿਆ ਜਾਵੇ, ਅਧਿਆਪਕ ਨੂੰ ਸਿਰਫ ਪੜ੍ਹਾਉਣ ਦਾ ਕੰਮ ਦਿੱਤਾ ਜਾਵੇ। ਦੂਜੀ ਵੱਡੀ ਗੱਲ ਜਿਹੜੀ ਸਮੱਸਿਆ ਕ੍ਰੀਏਟ ਹੋ ਰਹੀ ਆ ਕਿ ਜਦ ਜਿੰਨਾ ਚਿਰ ਮਨੁੱਖ ਨੇ ਰਹਿਣਾ, ਓਨਾ ਚਿਰ ਐਜੂਕੇਸ਼ਨ ਚੱਲਣੀ ਆ। ਸਰਕਾਰ ਪ੍ਰੋਜੈਕਟ ਬੇਸ ਸਿੱਖਿਆ ਲੈ ਕੇ ਆ ਰਹੀ ਆ, ਕਿਤੇ ਮਿਸ਼ਨ ਸਮਰੱਥ, ਕਿਤੇ ਪੜ੍ਹੋ ਪੰਜਾਬ, ਕਿਤੇ ਪ੍ਰਵੇਸ਼ ਪੰਜਾਬ। ਹੁਣ ਮਿ- ਮਿਸ਼ਨ ਸਮਰੱਥ ਦਾ ਪ੍ਰੋਜੈਕਟ ਚੱਲਿਆ ਹੋਇਆ। ਇਹ ਪ੍ਰੋਜੈਕਟਾਂ ਰਾਹੀਂ ਦੇਣੀ ਸਿੱਖਿਆ ਸਰਕਾਰ ਬੰਦ ਕਰੇ, ਕਾਮਨ ਸਕੂਲ ਸਿਸਟਮ ਆ ਜਿਹੜਾ ਉਹ ਸ਼ੁਰੂ ਕਰੇ। ਵੱਖ-ਵੱਖ ਤਰ੍ਹਾਂ ਦੀਆਂ ਬਾਨੀਆਂ ਦੇ ਸਕੂਲ, ਕੋਈ ਮੈਰੀਟੋਰੀਅਸ ਸਕੂਲ, ਕੋਈ ਆਦਰਸ਼ ਮਾਡਲ ਸਕੂਲ, ਕੋਈ ਸਕੂਲ ਆਫ ਐਮੀਨੈਂਸ, ਕੋਈ ਸਕੂਲ ਆਫ ਹੈਪੀਨੈਸ, ਇਹ ਵੱਖ-ਵੱਖ ਤਰ੍ਹਾਂ ਦੀਆਂ ਕੈਟਾਗਰੀਆਂ ਬਣਾਉਣੀਆਂ ਬੰਦ ਕਰਕੇ ਇੱਕੋ ਤਰ੍ਹਾਂ ਦੇ ਕਾਮਨ ਸਕੂਲ ਆ ਜਿਹੜੇ ਉਹ ਬਣਾਏ ਜਾਣ।
ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਅਸੀਂ ਅੱਜ ਇਹ ਜਿਹੜੀ ਅਖੌਤੀ ਸਿੱਖਿਆ ਕ੍ਰਾਂਤੀ ਆ, ਇਹਦਾ ਪੰਜਾਬ ਲੈਵਲ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਥੇਬੰਦੀਆਂ ਵੱਲੋਂ ਇਹਨਾਂ ਦੇ ਪੁਤਲੇ ਫੂਕ ਰਹੇ ਆ ਤੇ ਪੰਜਾਬ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਰਕਾਰ ਇਹ ਜਿਹੜਾ ਸਕੂਲਾਂ ਦੀ ਪੜ੍ਹਾਈ ਦਾ ਮਾਹੌਲ ਖਰਾਬ ਕਰ ਰਹੀ ਹੈ, ਇਹਨੂੰ ਬੰਦ ਕਰੇ, ਨਹੀਂ ਅਸੀਂ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਪੰਜਾਬ ਪੱਧਰ ਤੇ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ।